ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਖੜੇ ਆ ਪਿੰਡ ਰੂੜੇ ਅਸਲ, ਬਿਲਕੁਲ ਨੇੜੇ ਸ਼੍ਰੀ ਤਰਨਤਾਰਨ ਸਾਹਿਬ ਦੇ ਇਹ ਪਿੰਡ ਆ ਦੋਸਤੋ। ਚੌਤਾਲਾ ਪਿੰਡ ਬਿਲਕੁਲ ਲਾਗੇ ਆ, ਸ਼ਾਹਪੁਰਾ ਪਿੰਡ ਵੀ ਬਿਲਕੁਲ ਨਜ਼ਦੀਕ ਆ। ਜਿਹੜੀ ਸੜਕ ਦੋਸਤੋ ਤਰਨਤਾਰਨ ਸਾਹਿਬ ਤੋਂ ਪੱਟੀ ਨੂੰ ਜਾਂਦੀ ਆ, ਅੱਗੇ ਦੋਸਤੋ ਸ਼ਾਹਪੁਰਾ ਅੱਡਾ ਆਉਂਦਾ ਤੇ ਸ਼ਾਹਪੁਰੇ ਅੱਡੇ ਤੋਂ ਇੱਕ ਸੜਕ ਨਿਕਲਦੀ ਆ ਜਿਹੜੀ ਰੂੜੇ ਅਸਲ ਪਿੰਡ ਜਿਹੜੀ ਆ ਜਾਂਦੀ ਆ, ਠੀਕ ਆ ਜੀ। ਵੀਡੀਓ ਆਪਣੀ ਪਹਿਲੀ ਆ ਇਸ ਘਰੋਂ, ਵਪਾਰ ਦਾ ਕੰਮ ਵੀਰ ਨੇ ਨਵਾਂ ਸ਼ੁਰੂ ਕੀਤਾ ਤੇ ਬਾਕੀ ਤੁਸੀਂ ਸਮੇਂ-ਸਮੇਂ ਨਾਲ ਜਿਹੜਾ ਦੋਸਤੋ ਸੰਪਰਕ ਆਪਣਾ ਬਣਾ ਕੇ ਰੱਖ ਸਕਦੇ ਜੇ। ਆਏ ਨਵੇਂ ਪਸ਼ੂਆਂ ਦੀ ਵਧੇਰੇ ਡਿਟੇਲ ਜਿਹੜੀ ਆ ਉਹ ਤੁਸੀਂ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ, ਠੀਕ ਆ ਜੀ। ਨਵਾਂ ਪਸ਼ੂ ਆ ਜਾਇਆ ਕਰੂਗਾ ਇਸ ਕਿੱਲੇ ਦੇ ਉੱਪਰ ਤਾਂ ਤੁਸੀਂ ਉਹਦੀ ਡਿਟੇਲ ਲੈ ਸਕਦੇ ਜੇ। ਅੱਜ ਤਰੀਕ ਦੋਸਤੋ 29 ਮਾਰਚ, ਸਮਾਂ ਕੋਈ ਦੁਪਹਿਰ ਦੇ 12:30 ਪੌਣੇ 1 ਦਾ। ਪਸ਼ੂ ਤਿੰਨ ਦਿਖਾਉਣੇ ਆ ਤੁਹਾਨੂੰ, ਤਿੰਨੇ ਪਸ਼ੂ ਸੂਏ ਸਵਾਏ ਆ। ਦੋ ਜਿਹੜੇ ਪਸ਼ੂ ਤੁਸੀਂ ਸਾਹਮਣੇ ਦੇਖ ਰਹੇ ਜੀ, ਇੱਕ ਮੱਝ ਤੇ ਇੱਕ ਜਿਹੜੀ ਵਿਚਕਾਰ ਇਹ ਸੈਂਟਰ ਦੇ ਵਿੱਚ ਵਹਿੜ ਖੜੀ ਆ। ਇੱਕੋ ਦਿਨ ਦੀਆਂ ਸੂਈਆਂ ਨੇ, ਕੋਈ ਇੱਕ 8-7 ਕੁ ਦਿਨਾਂ ਦੀ ਲਾਸਟ ਵਿੱਚ ਤੁਹਾਨੂੰ ਦਿਖਾ ਦਾਂਗੇ। ਇਹ ਕ੍ਰੋਸਿੰਗ ਦੇ ਵਿੱਚ ਵਹਿੜ ਇਹ ਵੀ ਸੂਈ ਆ, ਠੀਕ ਹੈ ਜੀ। ਤਿੰਨ ਪਸ਼ੂ ਆ, ਤਿੰਨੇ ਸੂਏ ਸਵਾਏ ਆ, ਨਾਲ ਪ੍ਰੋਪਰ ਬੱਚੇ ਆ। ਸੋ ਸੂਵੇ ਦੀ ਡਿਟੇਲ ਪੁੱਛ ਲਾਂਗੇ, ਰੇਟ ਭਾਅ ਪੜਤਾ, ਦੁੱਧ ਇਹਨਾਂ ਪਸ਼ੂਆਂ ਦੇ ਥੱਲੇ ਹੁਣ ਕਿੰਨਾ ਮਿਲਕ ਹਾਜ਼ਰ ਆ, ਉਹ ਪੂਰੀ ਗੱਲਬਾਤ ਕਰ ਲਾਂਗੇ। ਪੂਰੀ ਜਾਣਕਾਰੀ ਦੇ ਲਈ ਆਪਾਂ ਚੱਲਦੇ ਹਾਂ ਵੀਰ ਦੇ ਕੋਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਠੀਕ ਜੀ।
ਅੱਛਾ ਵੀਰ, ਇੱਕ ਆਪਣਾ ਨਾਮ ਦੱਸ ਦਈਏ।
ਸਰਬਜੀਤ ਸਿੰਘ ਜੀ।
ਸਰਬਜੀਤ ਵੀਰੇ, ਬਿਲਕੁਲ ਜਿਹੜਾ ਰੂੜੇ ਅਸਲ ਪਿੰਡ ਆ, ਤਰਨਤਾਰਨ ਸਾਹਿਬ ਤੋਂ ਰਹਿ ਗਿਆ ਕੋਈ 2-3 ਕਿਲੋਮੀਟਰ ਦੀ ਦੂਰੀ ਤੇ।
ਹਾਂਜੀ ਹਾਂਜੀ।
ਤੇ ਚੌਤਾਲਾ ਪਿੰਡ ਇੱਕ ਪਾਸੇ ਆ ਗਿਆ।
ਹਾਂ, ਚੌਤਾਲਾ 1 ਕਿਲੋਮੀਟਰ ਪੈਂਦਾ ਜੀ ਇੱਥੋਂ।
ਇੱਕ ਮੁਗਲ ਚੱਕ ਤੋਂ ਕਿੰਨੀ ਦੂਰੀ ਆ?
ਕਿਲੋਮੀਟਰ ਦੀ ਇਹਦੀ ਵੀ।
ਕਿਲੋਮੀਟਰ ਮੁਗਲ ਚੱਕ।
ਸ਼ਾਹਪੁਰੇ ਤੋਂ ਵੀ ਕਿਲੋਮੀਟਰ ਦੀ ਆ।
ਸ਼ਾਹਪੁਰੇ ਤੋਂ ਵੀ ਕਿਲੋਮੀਟਰ ਹੀ।
ਹਾਂਜੀ।
ਠੀਕ ਹੈ ਜੀ। ਤੇ ਵੈਸੇ ਕੰਮ ਵੀਰ ਵਪਾਰ ਦਾ ਹੀ ਕਰਦੇ ਆ ਰਹੇ ਆ?
ਹਾਂਜੀ ਹਾਂਜੀ।
ਨਵਾਂ ਨਵਾਂ ਕੀਤਾ ਕਿ ਪਹਿਲਾਂ ਵੀ ਕਰਦੇ?
ਹਾਂਜੀ, ਨਵਾਂ ਨਵਾਂ ਜੀ।
ਨਵਾਂ ਹੀ ਸ਼ੁਰੂ ਕੀਤਾ।
ਹਾਂਜੀ।
ਚਲੋ ਜਰੂਰ ਜੀ, ਲਿਆਈਏ ਸਾਹਮਣੇ ਕੱਢ ਕੱਢ ਪਸ਼ੂ ਨਵੇਂ ਆਪਣੇ ਵੀਰਾਂ ਦੇ।
ਹਾਂਜੀ।
ਅੱਛਾ, ਜਿਹੜੇ ਤਿੰਨ ਪਸ਼ੂ ਆਪਾਂ ਦਿਖਾਉਣੇ ਆ ਵੀਰ, ਇੱਕ ਤਾਂ ਮੱਝ ਇਹ ਦਿਖਾ ਦਾਂਗੇ, ਇਹ ਵੀ ਸੂਈ ਆ ਤੇ ਦੋ ਵਹਿੜਾਂ ਵੀ ਸੂਈਆਂ ਨੇ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਮੈਨੂੰ ਤੁਸੀਂ ਦੱਸਿਆ ਸੀ ਵੀ ਆ ਕੋਈ ਚੌਂ ਪੰਜਾਂ ਪੰਜਾਂ ਦਿਨਾਂ ਦੇ ਵਿੱਚ ਦੋਵੇਂ ਪਸ਼ੂਆਂ ਦਾ ਸੂਆ, ਮੱਝ ਦਾ ਤੇ ਵਹਿੜ ਦਾ।
ਹਾਂਜੀ। ਹਾਂਜੀ ਹਾਂਜੀ।
ਇੱਕ ਵਹਿੜ ਆਪਣੀ 8-7 ਦਿਨਾਂ ਦੀ ਸੂਈ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ
ਜਿਹੜੀ ਆ ਗਾਂ ਤੇ ਆ ਮੱਝ ਆ ਜੀ, ਇਹ 26 ਤਰੀਕ ਦੀਆਂ ਸੂਈਆਂ ਇਕੱਠੀਆਂ ਜੀ।
ਠੀਕ ਹੈ ਜੀ, 26 ਮਾਰਚ ਦੀਆਂ।
ਹਾਂਜੀ ਹਾਂਜੀ।
ਲਓ ਜੀ, ਠੀਕ ਆ। ਸੋ ਪਸ਼ੂਆਂ ਦੀ ਦੋਸਤੋ ਡਿਟੇਲ ਤੁਹਾਨੂੰ ਮਿਲ ਜੂਗੀ, ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਕੱਲੇ ਕੱਲੇ ਪਸ਼ੂ ਦੀ ਡਿਟੇਲ ਤੁਹਾਨੂੰ ਮਿਲ ਜੇ। ਬਾਕੀ ਇੱਥੇ ਆਣ ਕੇ ਆਪਣੀ ਨਰਕ ਪਰਖ ਜਿਹੜੀ ਤਸੱਲੀ ਆ, ਜਿਹੜੇ ਵੀਰ ਨੇ ਖਰੀਦਣਾ ਪਸ਼ੂ ਇੱਥੇ ਆਣ ਕੇ ਕਰਿਓ, ਠੀਕ ਆ ਜੀ। ਇੱਕ ਟਾਈਮ ਚੋਲਿਓ, ਦੋ ਟਾਈਮ ਚੋਲਿਓ। ਕੋਈ ਵੀਰ ਦੂਰੋਂ ਨੇੜਿਓਂ ਸੰਪਰਕ ਕਰਦਾ, ਵੀਡੀਓ ਕਾਲ ਤੇ ਆਪਣੀ ਇੱਕ ਟਾਈਮ ਦੀ ਚੁਆਈ ਕਰਵਾ ਕੇ ਤਸੱਲੀ ਕਰਵਾ ਲਿਓ। ਜਿੱਦਾਂ ਵੀ ਕਿਸੇ ਵੀਰ ਦਾ ਸੂਤਰ ਪੈਂਦਾ ਉਦਾਂ ਤੁਸੀਂ ਬਿਠਾ ਸਕਦੇ ਜੀ, ਠੀਕ ਆ। ਅੱਛਾ ਵੀਰ, ਪਹਿਲੇ ਇੱਥੋਂ ਸ਼ੁਰੂਆਤ ਕਰ ਲਈਏ ਇਸ ਮੱਝ ਤੋਂ।
ਹਾਂਜੀ, ਹਾਂਜੀ। ਹਾਂਜੀ।
ਇਹ ਕਿੰਨਵਾਂ ਸੂਆ ਸੂਈ ਹੈ ਜੀ?
ਹਾਂਜੀ, ਤੀਜਾ ਸੂਆ ਸੂਈ ਹੈ ਜੀ।
ਤੀਜੇ ਸੂਏ ਆ।
ਹਾਂਜੀ ਹਾਂਜੀ।
ਅੱਜ ਸਮਾਂ ਇਹਨੂੰ ਤੁਸੀਂ ਦੱਸਤਾ ਵੀ 4-5 ਦਿਨਾਂ ਦਾ ਸਮਾਂ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਮਗਰ ਇਹਦੇ ਬੱਚਾ ਜੀ?
ਹਾਂਜੀ, ਕੱਟਾ ਇਹਦੇ ਮਗਰ।
ਮਗਰ ਕੱਟਾ ਆ ਠਾ ਦਈਏ ਮਾੜਾ, ਦਿਖਾ ਦਈਏ।
ਹਾਂਜੀ। ਹਾਂਜੀ।
ਨੀਲੀ ਦਾ ਕੱਟਾ ਆ ਗਿਆ ਜੀ।
ਹਾਂਜੀ, ਨੀਲੀ ਦਾ।
ਅਬ ਨੀਲੀ ਰਾਵੀ ਦਾ ਕੱਟਾ ਦੋਸਤੋ, ਵਾਈਟ ਫੇਸ ਦੇ ਵਿੱਚ। ਆਹ ਵੇਖੋ, ਚੌਂ ਪੰਜਾਂ ਕੁ ਦਿਨਾਂ ਦੀ ਸੂਈ ਇਹ ਮੱਝ, ਸੂਆ ਦੂਜਾ।
ਨਾੜੂ ਗਿੱਲਾ ਨਾਲ ਜੀ।
ਠੀਕ ਹੈ ਜੀ। ਆ ਨਾੜੂ ਦਿਖਾ ਦਈਏ ਮਾੜਾ ਜੀ।
ਹਾਂਜੀ।
ਆ ਲਓ।
ਠੀਕ ਹੈ ਜੀ। ਸੋ ਗਿੱਲੇ ਨਾੜੂ ਦੇ ਬੱਚਾ, ਮਾੜਾ ਫੇਸ ਇੱਕ ਵਾਰੀ ਵੀਰ ਦਿਖਾ ਦਈਏ ਮੂੰਹ ਬੱਚੇ ਦਾ। ਆ ਲਓ ਜੀ, ਠੀਕ ਆ। ਵਾਈਟ ਫੇਸ ਆ ਦੋਸਤੋ, ਇੱਕ ਪਾਸੇ ਤੁਸੀਂ ਵੇਖੋਗੇ ਵਾਈਟ ਫੇਸ ਆ, ਕੱਟਾ ਬਹੁਤ ਸੋਹਣਾ ਮਾਰਕਿੰਗ ਦੇ ਵਿੱਚ, ਬਿੱਲੀ ਮਣਕੀ ਅੱਖ ਆ ਤੇ ਅਗਲੇ ਖੁਰਾਂ ਤੇ ਮਾੜਾ ਮਾੜਾ ਨਿਸ਼ਾਨ, ਮਗਰਲੇ ਖੁਰ ਧੋਤੇ ਆ। ਤੇ ਵੀਰ ਹੁਣ 5-4 ਦਿਨਾਂ ਦੀ ਸੂਈ ਆ, ਬੌਲੇ ਤੋਂ ਬਾਹਰ ਆ ਗਈ ਆ।
ਹਾਂਜੀ, ਨਹੀਂ, ਇਹ ਤਿੰਨ ਦੇ ਜੀ ਬੌਲੀ ਬੌਲੀ ਬਣ ਰਹੀ ਹੈ ਜੀ ਪੂਰੀ।
ਬੌਲੀ ਬਣਦੀ ਆ।
ਹਾਂਜੀ, 10 ਕਿਲੋ ਬੋਲਾ ਹੈ ਥੱਲੇ।
ਹੈਗਾ 10 ਕਿਲੋ।
ਹਾਂਜੀ।
ਤੇ ਚੋਣ ਚਾਣ ਕਿੱਦਾਂ?
ਮੈਂ ਪੋਲੀ ਵਧੀਆ, ਥਣ ਤੇ ਚੱਡਾ ਸਾਫ ਹੈ ਪੂਰਾ।
ਠੀਕ ਹੈ ਜੀ।
ਚੱਡਾ ਥੋੜਾ ਜਿਹਾ ਘੱਟ ਦਿਖਾਈ ਦਿੰਦਾ ਵਾ, ਤਾਂ ਦੁੱਧ ਪੂਰਾ ਵਾ।
ਅੱਛਾ ਅੱਛਾ ਠੀਕ ਆ, ਵੈਸੇ ਹੁਣ 10 ਕਿਲੋ ਆਪਾਂ ਚਵਾ ਦਾਂਗੇ ਇੱਥੋਂ?
ਦੁੱਧ ਵਿੱਚ 12-13 ਕਿਲੋ ਕਰ ਜੂਗੀ। ਹਾਂਜੀ, 10 ਕਿਲੋ ਚਵਾ ਦਾਂਗੇ ਬੋਲਾ।
ਠੀਕ ਆ, ਕੋਈ ਭੋਰ ਫੁਹਾਰ ਕਿਸੇ ਤਰ੍ਹਾਂ ਦਾ?
ਨਹੀਂ ਜੀ, ਐ ਸਾਫ ਆ।
ਸਾਫ ਆ ਬਿਲਕੁਲ।
ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਚੋਣ ਚਾਣ ਬਿਲਕੁਲ ਇੱਕ ਨੰਬਰ ਆ, ਸਾਫ ਸੁਥਰੀ ਆ, ਕੋਈ ਭੋਰ ਨਹੀਂ, ਕੋਈ ਛਟਾ ਨਹੀਂਗਾ।
ਗਿੜ ਗਿੜ ਥਾਣੇ ਆ ਜੀ।
ਠੀਕ ਆ, ਤੇ ਸਮਾਂ ਵੀ ਤਕਰੀਬਨ ਤੁਸੀਂ ਮੰਨ ਸਕਦੇ ਦੋਸਤੋ ਕੋਈ 12:30 12:45 ਦਾ ਸਮਾਂ ਹੈ। ਤੇ ਸਵੇਰ ਚਵਾਈ ਕਿੰਨੇ ਕੁ ਵਜੇ ਕਰ ਲੈਂਦੇ ਆ ਜੀ?
ਹਾਂਜੀ, ਅਸੀਂ 6 ਤੋਂ 7 ਵਜੇ ਤੇ ਕਰਦੇ ਆ ਜੀ।
6 ਤੋਂ 7 ਕੁ ਵਜੇ।
ਹਾਂਜੀ, ਅਜੇ ਤੇ ਦੁੱਧ ਵੀ ਥੋੜਾ ਥੋੜਾ ਥੱਲੇ ਛੱਡੀਦਾ ਵਾ ਕਿਉਂਕਿ ਬੋਲਾ ਜੀ।
ਠੀਕ ਹੈ ਜੀ।
ਹਾਂਜੀ।
ਲਿਓ ਵੀਰ, ਖੋਲ ਕੇ ਤੋਰ ਕੇ ਦਿਖਾਈਏ।
ਹਾਂਜੀ।
ਲਓ ਦੋਸਤੋ, ਬੌਲੇ ਤੇ ਹੁਣ ਚੱਲਣ ਡਈ ਆ, ਕੋਈ ਤੀਜੇ ਦਿਨ, ਕੋਈ ਚੌਥੇ ਤੀਜੇ ਦਿਨ ਦਾ ਸਮਾਂ ਹੈ, ਬੌਲੇ ਤੇ ਆ, ਬੌਲਾ ਬਣਦਾ ਵੀਰਾਂ ਦਾ ਵੀ ਬੌਲਾ ਬਣਦਾ, ਭਰਾ ਭਰੂ ਚੰਗਾ, ਚੋਣ ਇੱਕ ਨੰਬਰ ਆ। ਤੇ ਬਾਕੀ ਅਡਰ ਦੀ ਜਿਹੜੀ ਬਣਤਰ ਆ ਉਹ ਤੁਹਾਨੂੰ ਆਪਾਂ ਤਸੱਲੀ ਦੇ ਨਾਲ ਦਿਖਾ ਦਿੰਨੇ ਆ। ਆ ਲਓ ਜੀ, ਠੀਕ ਆ। ਸੋ ਵਿਖਾਲਾ ਚੰਗਾ। ਬਾਕੀ ਹੁਣ ਸਮੇਂ ਦੇ ਹਿਸਾਬ ਨਾਲ ਜੇਕਰ ਆਪਾਂ ਵੇਖੀਏ ਦੋਸਤੋ, ਜਿਵੇਂ ਜਿਵੇਂ ਸ਼ਾਮ ਨੂੰ ਚਵਾਈ ਦੇ ਸਮੇਂ ਵੱਲ ਜਾਊਗੀ, ਉਵੇਂ ਉਵੇਂ ਲੇਵਾ ਭਰ ਕੇ ਤਿਆਰ ਕਰੀ ਜਾਊਗੀ। ਠੀਕ ਆ। ਤੇ ਕੱਦ ਕਾਠ ਦੀ ਮੀਡੀਅਮ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਵੇਲ ਵੱਟਾ ਪੂਰਾ। ਠੀਕ ਹੈ ਜੀ। ਵੇਲ ਬੂਲ ਤੁਸੀਂ ਵੇਖੋ, ਲੰਬਾਈ ਪੂਰੀ ਆ। ਆ ਲਓ। ਲਓ ਜੀ,
ਹਾਂਜੀ।
ਇੱਕ ਵਾਰੀ ਥੋੜਾ ਥਣਾਂ ਤੋਂ ਤੁਸੀਂ ਵੇਖ ਲਓ ਬਿਲਕੁਲ ਨੇੜੇ ਤੋਂ। ਠੀਕ ਹੈ ਜੀ, ਹੈ ਪੋਲੀ ਹੈ ਬਿਲਕੁਲ ਚੋਣ ਹੈ।
ਹੈ ਬਹੁਤ ਪੋਲੀ ਹੈ ਜੀ।
ਅੱਛਾ ਵੀਰ, ਕੀ ਕਰਦੇ ਆ ਡਿਮਾਂਡ ਦਾ ਮੁੱਲ ਕੀ ਕੀਤਾ ਫਿਰ?
ਹਾਂਜੀ, ਇਹ ਤਾਂ ਆਪਾਂ ਕਰਦੇ 1,05,000 ਜੀ।
1 ਲੱਖ 5।
ਹਾਂਜੀ।
ਤੇ ਦੇ ਲੈ ਕਿੱਥੋਂ ਕੁ ਤੱਕ ਹੋ ਜੂਗੀ?
ਤੇਲ ਹੈ ਜੀ ਲੱਖ ਦੇ ਲਾਗੇ ਬੰਨੇ ਜੀ ਹੋ ਜੂਗੀ, ਸ਼ੋਰ ਛਾਪਾ ਕਰਕੇ ਆਪਾਂ।
ਛੋੜ ਛੱਪਾ ਕਰਕੇ ਲੱਖ ਦੇ ਲਾਗੇ ਬੰਨੇ।
ਹਾਂ, ਲਾਗੇ ਬੰਨੇ ਹੋ ਜੂਗੀ। ਹਾਂਜੀ।
ਲਓ ਜੀ, 1 ਲੱਖ ਦੋਸਤੋ 5 ਜਿਹੜੀ ਡਿਮਾਂਡ ਤੇ ਲੱਖ ਦੇ ਬਿਲਕੁਲ ਨੇੜੇ ਤੇੜੇ ਜਿਹੜੀ ਇਹ ਦਿੱਤੀ ਜਾਊਗੀ।
ਦੁੱਧ 12-13 ਕਿਲੋ ਕੱਢੂ ਪੱਕਾ ਗਰੰਟੀ ਨਾਲ।
ਠੀਕ ਹੈ ਜੀ, ਠੀਕ ਹੈ। ਹੁਣ ਤੁਸੀਂ ਦੱਸਤਾ ਵੀ ਸ਼ੁਰੂਆਤ ਚੰਗੀ ਕੀਤੀ ਹੈ ਤੇ ਉਮੀਦ ਜਿਹੜੀ ਦੋਸਤੋ ਸੋਹਣੀ ਕਰ ਸਕਦੇ ਆ ਵੀ ਇਸ ਝੋਟੀ ਤੋਂ।
ਹਾਂਜੀ।
ਠੀਕ ਹੈ ਜੀ, ਹੁਣ ਬੌਲੇ ਤੇ ਚੰਗੇ ਤੇ ਚੱਲ ਰਹੀ ਹੈ। ਇਸ ਤੋਂ ਬਾਅਦ ਆਪਣੇ ਕੋਲ ਜਿਹੜੀ ਵੀਰ ਅੱਗੇ ਆ ਗਈ ਇਹ ਵੈੜ, ਇਹ ਵੈੜ ਦਾ ਸੂਆ ਕਿੰਨਵਾਂ?
ਇਹ ਪਹਿਲਣ ਹੀ ਹੈ ਜੀ।
ਪਹਿਲਣ ਸੂਈ ਹੈ।
ਹਾਂਜੀ।
ਇਹਨੂੰ ਅੱਜ ਦਿਨ ਬਿਲਕੁਲ ਸੇਮ ਇੱਕੋ ਦਿਨ ਦੀਆਂ ਸੂਈਆਂ।
ਹਾਂਜੀ, ਇੱਕੇ ਦਿਨ ਹੀ ਆ ਉਹ, ਇਹ ਮੱਝ ਸਵੇਰੇ ਸੂਈ ਹੈ, ਸ਼ਾਮੀ ਸੂਈ ਹੈ ਜੀ।
ਅੱਛਾ ਜੀ, ਇਹਦੇ ਮਗਰ ਬੱਚਾ ਕੀ ਆ ਗਿਆ?
ਇਹਦੇ ਮਗਰ ਵੱਛੀ ਹੈ ਜੀ।
ਵੱਛੀ ਆ।
ਲਓ ਜੀ, ਮਗਰ ਵੱਛੀ ਹੈ ਦੋਸਤੋ, ਠੀਕ ਆ। ਤੇ ਕੋਈ ਤਿੰਨਾਂ ਚੌਂ ਚੌਂ ਦਿਨਾਂ ਦੀ ਇਹ ਵੀ ਸੂਈ ਆ, ਇਕੱਠੀਆਂ ਸੂਈਆਂ, ਜਿੱਦਾਂ ਦੱਸ ਹੀ ਦਿੱਤਾ ਤੁਹਾਨੂੰ ਵੀ ਮੱਝ ਤੇ ਇਹ ਜਿਹੜੀ ਵੈੜ ਇਕੱਠੀਆਂ ਸੂਈਆਂ, ਮਗਰ ਵੱਛੀ ਆ। ਹੁਣ ਇਹ ਦੁੱਧ ਕਿੰਨੇ ਕੁ ਤੇ ਬੌਲੇ ਤੇ?
ਇਹ ਜੀ 12 ਕਿਲੋ ਬੋਲਾ ਕਰ ਗਈ ਆ।
ਆ
ਦੁੱਧ 18 ਪਲੱਸ ਦੇ ਲਾਗੇ ਬੰਨੇ ਜ਼ਰੂਰ ਜਾਊਗੀ।
ਅੱਛਾ ਜੀ, 12 ਹੋਣਾ ਜਿਹੜਾ ਨੈਟ ਬੌਲਾ ਆਪਾਂ ਚੋ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ 12 ਕਿਲੋ ਜਿਹੜਾ ਦੋਸਤੋ ਬੌਲਾ ਹੁਣ ਚਵਾਈ ਦੇ ਵਿੱਚ 12 ਕਿਲੋ ਬੌਲਾ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ। ਆਹ ਤੁਹਾਨੂੰ ਇੱਕ ਵਾਰੀ ਥੋੜਾ ਨੇੜਿਓਂ ਆਪਾਂ ਥਣਾ ਥੁਣਾ ਦੀ ਦਿਖਾ ਦਿੰਦੇ ਆ। ਵਿਰਲਾਂ ਚੰਗੀਆਂ ਨੇ, ਲੰਬਾ ਥਣਾ ਪੂਰਾ ਹੱਥੀ ਚਵਾਈ ਵਾਲਾ। ਆਹ ਲਓ ਜੀ। ਲੈ ਵੀ ਵੀਰ, ਇਹਨੂੰ ਵੀ ਖੋਲ ਕੇ ਇੱਕ ਵਾਰੀ ਤੋਰ ਦਈਏ। ਕੱਦ ਵੱਡਾ ਦੋਸਤੋ ਇਸ ਵੈੜ ਦਾ, ਠੀਕ ਹੈ ਜੀ। ਇਸ ਵੱਛੀ ਦਾ ਕੱਦ ਵੱਡਾ, ਪਹਿਲਾਂ ਵੱਛੀ ਸੂਈ ਆ, ਮਗਰ ਵੀ ਵੱਛੀ ਆ। ਵੱਛੀ ਜਿਹੜੀ ਮਗਰੋਂ ਵੀ ਤੁਹਾਨੂੰ ਆਪਾਂ ਤਸੱਲੀ ਨਾਲ ਦਿਖਾ ਦਾਂਗੇ। ਆਹ ਲਓ ਜੀ। ਬਾਕੀ ਮੇਰਾ ਵੀਰ ਬੌਲਾ ਜਿਹੜਾ ਦੋਸਤੋ 12 ਕਿਲੋ ਆ ਜਿਹੜਾ ਹੁਣ ਨੈਟ ਕਿਸੇ ਵੀਰ ਨੇ ਚੋ ਲੈਣਾ, ਤੇ ਦੁੱਧ ਵੀਰਾਂ ਦਾ ਵੀ ਭਰਾ ਦੂਗੀ ਚੰਗਾ, ਕੋਈ 15 18 18 20 ਦੇ ਲਾਗੇ ਤੱਕ ਵੀ ਆਂਦਾ ਭਰਾ ਦੂਗੀ। ਕੱਦ ਵੱਡੇ ਦੇ ਵਿੱਚ ਆ, ਥਣ ਤੁਹਾਨੂੰ ਪੂਰਾ ਹੱਥੀ ਚਵਾਈ ਵਾਲਾ
ਫਿਟਿੰਗ ਵੀ ਜਿੱਡਾ ਜੀ ਇਹਦਾ।
ਆ, ਫਿਕਸ ਚੱਡਾ, ਚੱਡਾ ਜਿਹੜਾ ਦੋਸਤੋ ਬਿਲਕੁਲ ਫਿਕਸ ਦੇ ਵਿੱਚ ਆ, ਕੰਪੈਕਟ ਚੱਡਾ, ਠੀਕ ਆ ਬਿਲਕੁਲ। ਅਡਰ ਦੀ ਕੁਆਲਿਟੀ ਵੇਖੋ, ਸੋ ਹੱਥੀ ਚੋਣ ਵਾਲਾ ਥਣ। ਅੱਛਾ ਲੈ ਵੀ ਵੀਰ, ਬਾਕੀ ਧਾਰਾਂ ਧੂਰਾਂ ਚੋਣ ਜਾਣ ਇੱਕ ਬਰਾਬਰ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ।
ਹਾਂਜੀ ਹਾਂਜੀ ਹਾਂਜੀ, ਐ ਸਹੀ ਆ।
ਠੀਕ ਹੈ ਜੀ।
ਹਾਂਜੀ।
ਤੇ ਇਹਦੀ ਮੁੱਲ ਵਾਲੀ ਕੀ ਰਹੂਗੀ ਫਿਰ ਲੈਣ ਦੇਣ?
ਇਹਦਾ ਜੀ ਆਪਾਂ 70,000 ਰੁਪਈਆ ਮੁੱਲ ਕਰਦੇ ਜੀ।
ਅੱਛਾ ਜੀ, ਲੈ ਦੇ ਕੀ ਹੋਊਗਾ?
ਹਾਂਜੀ। ਲੈ ਦੇ ਜੀ ਆਪਾਂ ਜੇ ਖੀਰ ਤੇ ਛੋਟ ਛੱਪਾ ਕਰਕੇ ਤਾਂ ਆਪਾਂ 67 68 ਦੇ ਲਾਗੇ ਬੰਨੇ ਦੇ ਦਾਂਗੇ ਜੀ।
ਹਾਂਜੀ, 68,000 ਦੇ ਲਾਗੇ ਤੱਕ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਲਓ ਵੀ ਭਰਾਵੋ, 68,000 ਦੇ ਲਾਗੇ ਬੰਨੇ ਵੀਰਾਂ ਦਾ ਵੀ ਆਪਾਂ ਦੇ ਦਿਆਂਗੇ। ਸੋ ਮਾਨਤਾਨ ਕਰਕੇ, ਛੋਟ ਛੱਪੇ ਕਰਕੇ 68,000 ਦੇ ਨੇੜੇ ਬੰਨੇ, ਠੀਕ ਆ। ਸੋ ਇਹ ਵੈੜ ਤੁਸੀਂ ਦੇਖ ਲਓ ਚੰਗੀ ਤਰ੍ਹਾਂ ਤਸੱਲੀ ਦੇ ਨਾਲ, ਲੜਾ ਲੁੜਾ ਬਿਲਕੁਲ ਜਿਵੇਂ ਸ਼ਾਮ ਨੂੰ ਦੋਸਤੋ ਕਰਮਾਂ ਵਾਲੀ ਭਰੂਗੀ, ਚਵਾਈ ਦਾ ਸਮਾਂ ਨੇੜ ਹੋਊਗਾ, ਉਵੇਂ ਉਹ ਚੱਡਾ ਵਿਖਾਲਾ ਹੋਰ ਸਾਹਮਣੇ ਬਣਾ ਕੇ ਤਿਆਰ ਕਰੂਗੀ, ਠੀਕ ਆ। ਇਹ ਵੈੜ ਆ ਜਿਹੜੀ ਦੋਸਤੋ ਦੂਜੇ ਨੰਬਰ ਤੇ, ਬੱਚਾ ਇਹਦਾ ਤੁਹਾਨੂੰ ਦਿਖਾ ਦਈਏ।
ਹਾਂਜੀ। ਆ ਵੇਖ ਆ ਜੀ, ਆ ਟੋਕੇ ਨਾ ਬੱਜੀ।
ਆਹ ਬੱਚੀ ਹੈ ਜੀ, ਆਹ ਨਾੜੂ ਬਿਲਕੁਲ ਬੱਚੇ ਦੇ ਨਾਲ ਹੀ ਆ। ਸੋ ਜਿਹੜੀ ਪਹਿਲੇ ਨੰਬਰ ਤੇ ਦੋਸਤੋ ਮੱਝ ਝੋਟੀ ਦਿਖਾਈ, ਉਹਦੇ ਮਗਰ ਕੱਟਾ ਬਿਲਕੁਲ ਨਾੜੂ ਦੋ ਬੱਚਿਆਂ ਦਾ, ਕਿਉਂਕਿ ਇੱਕੇ ਦਿਨ ਦੇ ਸੂਏ ਆ ਦੋਵੇਂ ਪਸ਼ੂ, ਦੋ ਦੇ ਨਾਲ ਨਾੜੂ ਆ, ਉਹਦੇ ਮਗਰ ਕੱਟਾ, ਪਰ ਇਸ ਵੈੜ ਦੇ ਮਗਰ ਜਿਹੜੀ ਆ ਵੱਛੀ ਆ, ਫੀਮੇਲ ਕਾਫ। ਅੱਛਾ ਵੀਰ, ਜਿਹੜੇ ਅਗਲੇ ਆਪਣੇ ਕੋਲ ਤੀਜੇ ਨੰਬਰ ਤੇ ਆ ਗਈ ਕ੍ਰੋਸ ਅੰਗ ਦੇ ਵਿੱਚ ਇੱਕ ਵੈੜ, ਇਹਦਾ ਸੂਆ ਕਿੰਨਵਾਂ ਜੀ?
ਹਾਂਜੀ ਹਾਂਜੀ। ਇਹ ਚੌਥੇ ਸੂਏ ਸੂਈ ਜੀ।
ਚੌਥੇ।
ਹਾਂਜੀ।
ਇਹਨੂੰ ਅੱਜ ਸਮਾਂ ਕਿੰਨਾ ਕੁ ਹੋ ਗਿਆ?
ਇਹਨੂੰ 8 ਤੋਂ 9 ਦਿਨ ਹੋ ਗਏ ਜੀ।
8-9 ਦਿਨਾਂ ਦੀ ਆ।
ਹਾਂਜੀ। ਇਹ ਬੌਲੇ ਚੋਂ ਬਾਹਰ ਹੋ ਗਈ ਆ।
ਤੇ ਠੀਕ ਹੈ ਜੀ। ਇਹ ਹੁਣ ਦੁੱਧ ਤੇ ਮਤਲਬ ਕਿ ਇੱਕ ਵਾਰੀ ਆ ਗਈ ਆ।
ਹਾਂਜੀ ਹਾਂਜੀ। ਇਹ 10 11 ਲੀਟਰ ਦੁੱਧ ਇਸ ਟਾਈਮ ਥੱਲੇ ਦੇ।
ਠੀਕ ਹੈ, ਠੀਕ ਹੈ।
ਹਾਂਜੀ।
ਸੂਆ ਕਿੰਨਵਾਂ ਦੱਸਿਆ? ਚੌਥਾ?
ਚੌਥੇ ਸੂਏ ਜੀ।
ਚੌਥੇ ਆ।
ਹਾਂਜੀ।
ਬੱਚਾ ਮਗਰ ਦੇ ਬੱਚਾ, ਮਗਰ ਬੱਚਾ।
ਵੱਛਾ ਮਗਰ ਜੀ ਇਹਦੇ।
ਤੇ ਦੁੱਧ ਕਿੰਨਾ ਦੱਸਿਆ ਜੀ?
ਦੁੱਧ 10 ਤੋਂ 11 ਲੀਟਰ ਜੀ।
10 ਤੋਂ 11।
ਹਾਂਜੀ।
ਲਓ ਦੋਸਤੋ, ਬੌਲੇ ਤੋਂ ਬਾਹਰ ਇੱਕ ਵਾਰੀ ਦੁੱਧ ਤੇ ਆ ਗਈ ਆ, 10-11 ਕਿਲੋ ਤੇ ਚੱਲਣ ਡਈ ਆ। ਆਹ ਬੱਚਾ ਮੇਲ ਕਾਫ ਆ, ਕੋਈ 8-7 ਦਿਨਾਂ ਦਾ ਸੂਆ ਹੈਗਾ, ਠੀਕ ਆ ਜੀ, ਸੂਆ ਚੌਥਾ। ਤੇ ਵੀਰ ਇਹਦਾ ਚੋਣ ਚਾਣ ਦਾ ਜ਼ਰੂਰ ਦੱਸ ਦਿਓ ਇੱਕ ਵਾਰੀ।
ਇਹ ਐ ਪੋਲੀ ਆ ਜੀ, ਸਾਫ ਸੁਥਰੀ ਐ।
ਅੱਛਾ ਜੀ।
ਹਾਂਜੀ
ਬਾਕੀ ਥਣਾ ਥੁਣਾ ਤੇ ਪੂਰਾ ਭਰਾ ਭਰੂ ਇੱਕੋ ਜਿਹਾ।
ਹਾਂਜੀ ਹਾਂਜੀ ਹਾਂਜੀ, ਪੂਰੀ ਭਰਾਊ ਇਹ।
ਠੀਕ ਹੈ ਜੀ। ਲਓ ਦੋਸਤੋ, ਚਾਰੇ ਥਣਾਂ ਦਾ ਭਰਾ ਇੱਕੋ ਜਿਹਾ, ਤੇ ਦੁੱਧ ਵੀ ਤੁਹਾਨੂੰ ਹੁਣ ਨੋਟ ਕਰਾਤਾ, ਠੀਕ ਆ। ਬਾਕੀ ਥਣ ਤੁਹਾਨੂੰ ਪੂਰਾ ਹੱਥੀਂ ਚਵਾਈ ਵਾਲਾ, 8-9 ਦਿਨਾਂ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਚੌਥਾ ਸੂਆ, ਠੀਕ ਆ। ਸੋ ਚੋਣ ਚਾਣ ਇੱਕ ਨੰਬਰ ਆ। ਬਾਕੀ ਵਹਿੜ ਆ, ਤੁਸੀਂ ਇਹ ਗਾਂ ਵੇਖ ਸਕਦੇ ਜੇ, ਪੂਰੀ ਹੈ ਕ੍ਰੋਸ ਅੰਗ ਦੇ ਵਿੱਚ ਆ, ਜਰਸੀ ਦਾ ਤੇ HF ਦਾ ਕ੍ਰੋਸ।
ਹਾਂਜੀ।
ਲਿਆਓ ਵੀਰ, ਇਹ ਵੀ ਤੋਰ ਦਈਏ ਖੋਲ ਕੇ ਇੱਕ ਵਾਰੀ। ਸੋ ਪਸ਼ੂ ਦੋਸਤੋ, ਵੈਸੇ ਵੀਡੀਓ ਪਹਿਲੀ ਆ ਤੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਬਾਕੀ ਤੁਸੀਂ ਆਪਦਾ ਸਮੇਂ-ਸਮੇਂ ਨਾਲ ਸੰਪਰਕ ਬਣਾ ਕੇ ਰੱਖ ਲਿਓ। ਇਸੇ ਤਰ੍ਹਾਂ ਜਿਹੜੇ ਪਸ਼ੂ ਨਵੇਂ ਆਉਣਗੇ ਨੈਕਸਟ ਟਾਈਮ, ਉਹ ਤੁਸੀਂ ਜਿਹੜੇ ਦੋਸਤੋ ਖਰੀਦ ਸਕਦੇ ਜੇ। ਆਪਣੀ ਘਰ ਆਣ ਕੇ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਸੂਇਆ ਸਵਾਇਆ ਵੀਰ ਲੈ ਕੇ ਜਾਊਗਾ, ਇੱਕ ਟਾਈਮ ਚੋਕੇ, ਦੋ ਟਾਈਮ ਚੋਕੇ, ਠੀਕ ਆ।
ਇਹ ਸੰਧੂ ਸਾਹਿਬ, ਇਹ ਮੈਲਾ ਮਾਰ ਰਹੀ ਹੈ, ਦੁੱਧ 13-14 ਲੀਟਰ ਕਰੂਗੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਆ ਲਓ। ਹੁਣ ਆਪਾਂ ਜਿਹੜਾ ਚਵਾ ਦਾਂਗੇ ਉਹ 11 ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਇੱਕ ਬੈਕ ਸਾਈਡ ਤੋਂ ਮਾੜੀ ਜਿਹੀ ਫੋਟ ਜਿਹੀ ਲੱਗੀ ਹੈ ਨਾ ਜੀ ਇਹ।
ਹਾਂਜੀ ਹਾਂਜੀ, ਮਾੜੀ ਜੀ।
ਬੜਾ ਬੱਚਾ ਜਿਹਾ ਲੱਗਾ, ਠੀਕ ਆ। ਬਾਕੀ ਜਿਹੜੇ ਥਣ ਦੋਸਤੋ ਚਾਰੇ ਚੱਲਦੇ ਆ ਪ੍ਰੋਪਰ। ਇੱਕ ਮਾੜਾ ਜਿਹਾ ਬੱਚਾ ਵੈਸੇ ਮੋਸਟਲੀ ਕਈ ਵਹਿੜਾਂ ਤੇ ਲੱਗਾ ਹੁੰਦਾ।
ਗਾਂ ਪੂਰੀ ਪੋਲੀ ਐ।
ਹਾਂਜੀ,
ਮੈਂ ਗਾਂ ਪੂਰੀ ਪੋਲੀ ਐ, ਭਾਵੇਂ ਬੱਚਾ ਵੀ ਚੋਲੇ ਕੋਈ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਬਾਕੀ ਹਿਲਦੀ ਹੁਲਦੀ ਵੀ ਨਹੀਂ,
ਹਾਂਜੀ, ਐ ਪੂਰੀ ਸੀਲ ਠੰਡੀ ਧੀਰੀ ਹੈ, ਵੇਖੋ ਜੀ।
ਬੰਗਾ ਬੁੰਗਾ ਪਾਉਣ ਦੀ ਵੀ ਲੋੜ ਨਹੀਂ।
ਨਾ ਨਾ ਨਾ, ਵੰਗਾ ਕਦੀ ਪਾਇਆ ਨਹੀਂ ਜੀ।
ਲਓ ਜੀ, ਸੋ ਠੰਡੀ ਧੀਰੀ ਆ, ਸੀਲ ਸਲਾਗਾ ਦੋਸਤੋ, ਬਿਨਾ ਵੰਗਾ, ਬਿਨਾ ਰੱਸੀ, ਬਿਨਾ ਜੂੜ ਪਾ ਕੇ।
ਭਾਵੇਂ ਬੱਚਾ ਵੀ ਥੱਲੇ ਜਿਹੜਾ ਮਰਜ਼ੀ ਛੱਡ ਦੋ, ਕੋਈ ਚੱਕਰ ਨਹੀਂ ਆ।
ਠੀਕ ਹੈ ਜੀ, ਠੀਕ ਹੈ। ਆ ਮਿੱਠੀ ਹੈ ਫਿਰ ਤਾਂ ਪੂਰੀ।
ਹਾਂਜੀ ਹਾਂਜੀ।
ਤੇ ਇਹਦਾ ਵੀਰ ਕੀ ਕਰਦੇ ਆ ਮੁੱਲ?
ਇਹਦਾ ਜੀ ਆਪਾਂ 35,000 ਕਰਦੇ ਹਾਂ।
35।
ਹਾਂਜੀ।
ਲੈਣ ਦੇਣ
ਲੈਣ ਦੇਣ ਜੀ ਆਪਾਂ ਸ਼ੋਰ ਛਾਪਾ ਕਰਨਾਗੇ ਤੇ 33-34 ਦੇ ਲਾਗੇ ਬੰਨੇ ਛੱਡ ਦਾਂਗੇ ਜੀ।
33 ਤੂਤੀ ਦੇ ਘਰ ਦੇ ਵਿੱਚ।
ਹਾਂਜੀ।
ਲਓ ਜੀ, ਸੋ ਬਿਲਕੁਲ ਤਾਜੀ ਸੂਈ ਹੈ ਦੋਸਤੋ ਗਾਂ, ਠੀਕ ਹੈ ਜੀ। ਅੱਗੇ ਕੋਈ ਚੰਗੀ ਸੇਵਾ ਸੰਭਾਲ ਕਰ ਲੂਗਾ। ਦੁੱਧ ਇਹਨੇ ਕਰਮ ਵਾਲੀ ਨੇ ਭਾਵੇਂ 13 ਚਵਾਈ ਜਾਵੇ, 14 ਚਵਾਈ ਜਾਵੇ, ਠੀਕ ਹੈ। ਚੰਗੀ ਸੇਵਾ ਦੇ ਦੁੱਧ ਤੁਸੀਂ ਲੈ ਸਕਦੇ ਜੇ ਇਹਨਾਂ। ਮਗਰ ਇਹਦੇ ਵੱਛਾ ਮੇਲ ਕਾਫ, 8-7 ਦਿਨਾਂ ਦੀ ਸੂਈ ਆ। ਨੰਬਰ ਆਪਣੇ ਬੋਲ ਦਈਏ ਵੀਰ।
ਆਪਣਾ ਜੀ ਪਹਿਲਾ ਨੰਬਰ ਹੈਗਾ ਜੀ 79732 96614।
ਆ ਹਾਂਜੀ ਹਾਂਜੀ
ਦੂਜਾ ਨੰਬਰ ਹੈ ਜੀ 78375 43586।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਦੋਵੇਂ ਚੱਲਦੇ ਸੀ।
ਇਹ ਦੋਵੇਂ ਨੰਬਰ ਚੱਲਦੇ ਆ ਆਪਣੇ ਕੋਲ। ਠੀਕ ਹੈ ਜੀ। ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ, ਠੀਕ ਹੈ ਜੀ। ਤੇ ਪਿੰਡ ਰੂੜੇ ਅਸਲ ਤੋਂ ਬਿਲਕੁਲ ਨੇੜੇ ਤਰਨਤਾਰਨ ਸਾਹਿਬ ਆ, ਚਤਾਲਾ ਪਿੰਡ ਬਿਲਕੁਲ ਲਾਗੇ ਆ, ਸ਼ਾਹਪੁਰਾ ਪਿੰਡ ਬਿਲਕੁਲ ਨਜ਼ਦੀਕ ਆ, ਠੀਕ ਹੈ ਜੀ। ਤੇ ਮੁਗਲ ਚੱਕ ਵੀ ਥੋੜੀ ਦੂਰੀ ਤੇ ਆ। ਇਹ ਬਿਲਕੁਲ ਨੇੜੇ ਨੇੜੇ ਪਿੰਡ ਹੈਗੇ ਆ। ਬਾਕੀ ਜੇਕਰ ਕਿਸੇ ਵੀਰ ਨੂੰ ਨਹੀਂ ਸਮਝ ਲੱਗੀ ਤੇ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਤਰਨਤਾਰਨ ਸਾਹਿਬ ਵਿਜ਼ਿਟ ਕਰਕੇ, ਤਰਨਤਾਰਨ ਸਾਹਿਬ ਤੋਂ ਇੱਕ ਰੋਡ ਨਿਕਲਦਾ ਜਿਹੜਾ ਪੱਟੀ ਸ਼ਹਿਰ ਨੂੰ ਜਾਂਦਾ, ਸ਼ਾਹਪੁਰਾ ਪਿੰਡ, ਜੰਡੋ ਕੇ ਸਰਹਾਲੀ, ਲੌਕਾ ਤੇ ਕੈਰੋਂ ਅੱਗੇ ਪੱਟੀ ਨੂੰ ਇਹ ਸੜਕ ਚਲੀ ਜਾਂਦੀ ਹੈ, ਠੀਕ ਹੈ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।